ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਹੇਮੂ ਮਾਜਰਾ।
ਥੋੜ੍ਹਾ ਜਿਹਾ ਉੱਚੀ ਬੋਲੋ ਜੀ।
ਹੇਮੂ ਮਾਜਰਾ।
ਹੇਮੂ ਮਾਜਰਾ ਜੀ। ਵੱਢ ਗਈ, ਆ ਗਈ ਕਣਕ ਆਪਣੀ, ਜੀਰੀ ਆ ਗਈ ਸਾਰੀ ਜੀ?
ਨਹੀਂ, ਸਾਰੇ ਤਾਂ ਨਹੀਂ ਆਈ ਜੀ।
ਠੀਕ ਹੈ ਜੀ। ਵਿਕੀ ਨਹੀਂ ਜੀ ਅਜੇ?
ਵਿਕੀ ਨਹੀਂ।
ਕੀ ਸਿਸਟਮ ਕੀ ਹੈ, ਵਿਕ ਕਿਉਂ ਨਹੀਂ ਰਹੀ ਜੀ ਇਹ?
ਬੋਲੀ ਨਹੀਂ ਆ ਰਹੀ।
ਬੋਲੀ ਨਹੀਂ ਆ ਰਹੀ। ਜਿਹੜੀ ਇਹ ਪ੍ਰਾਈਵੇਟ ਮੰਨ ਲਓ ਵਿਕਰੀ ਹੋ ਰਹੀ ਹੈ ਜਾਂ ਸੈਲਰ ਵਾਲੇ ਲੈ ਰਹੇ ਜਾਂ ਆੜ੍ਹਤੀਆ ਲੈ ਰਿਹਾ, ਕੀ ਸਿਸਟਮ ਕੀ ਹੈ ਜੀ ਇਹ?
ਇਹਦਾ ਸਿਸਟਮ ਦਾ ਪਤਾ ਹੀ ਨਹੀਂ ਹੈ ਜੀ ਕਿ ਕੌਣ ਸਿਸਟਮ ਆੜ ਆੜ ਤੇ ਹੀ ਹੁਣ ਸੈਲਰ ਵਾਲੇ ਲਈ ਜਾਂਦੇ ਨੇ, ਟਰਾਲੀਆਂ ਤੁਰੀ ਜਾਂਦੀਆਂ ਨੇ ਫਟਾਫਟ।
ਨਹੀਂ, ਜਿੱਦਾਂ ਹੁਣ ਆਪਾਂ ਬੈਠੇ, ਆਪਣੀ ਕਦੋਂ ਵਿਕੇਗੀ ਜੀ ਅੰਕਲ ਜੀ?
ਸਾਡੀ ਹੁਣ ਕੀ ਪਤਾ ਕਦੋਂ ਵਿਕੇਗੀ।
ਚਾਰ ਚਾਰ ਦਿਨ ਬਹਿ ਗਏ ਆਪਾਂ, ਤੁਸੀਂ ਕਿ-
ਪੰਜ ਪੰਜ ਦਿਨ ਹੋ ਗਏ ਨੇ ਬਣੇ ਆ। ਜਦੋਂ ਰੁਪਈਏ ਦਿਆਂਗੇ ਤਾਂ ਵਿਕ ਜਦੋਂ ਰੁਪਈਏ ਦਿਆਂਗੇ ਤਾਂ ਵਿਕ ਜੇਗੀ ਸਾਡੀ।
ਹੁਣ ਤੁਸੀਂ ਤੇ ਖਿਲਾਰੀ ਵੀ ਏ। ਰੁਪਈਏ ਦੇਣ ਨਾਲ ਕੰਮ ਬਣੇਗਾ ਜੀ?
ਹੋਰ ਅੱਜ ਰੁਪਈਏ ਦੇ ਦਈਏ, ਹੁਣ ਹੁਣ ਵਿਕ ਜਾਂਦੀ ਸ਼ਾਮ ਨੂੰ।
ਇਹ ਸਤਾਰਾਂ ਮੋਇਸਚਰ ਆਪਣੀ ਵਾਲੀ ਦਾ ਮੋਇਸਚਰ ਕੱਢਿਆ ਜੀ ਇਹਨਾਂ ਨੇ, ਕਿੰਨਾ ਮੋਇਸਚਰ ਹੈ?
ਇੱਥੇ ਤੇ ਆਏ ਕੋਈ ਨਹੀਂ ਅਜੇ, ਮੈਂ ਤਾਂ ਕੱਲ੍ਹ ਸਵੇਰ ਦਾ ਆਇਆ, ਕੋਈ ਅਜੇ ਨਹੀਂ।
ਇੱਕ ਅੰਕਲ ਜੀ ਹੋਰ ਗੱਲ ਹੈ ਵੀ ਆਪਣੇ ਏਰੀਏ 'ਚ ਸਤਾਰਾਂ ਮੋਇਸਚਰ ਆ ਸਕਦਾ ਜੀ, ਜਿੱਦਾਂ ਜੀਰੀ ਆਪਾਂ ਲਿਆਉਂਦੇ ਆ, ਤੁਹਾਡੇ ਮੁਤਾਬਕ?
ਨਹੀਂ ਜੀ, ਨਹੀਂ ਆ ਸਕਦਾ ਜੀ।
ਨਹੀਂ ਜੀ, ਨਹੀਂ ਆ ਸਕਦਾ।
ਕਿਸੇ ਕੀਮਤ ਨਹੀਂ, ਕਿਸੇ ਕੀਮਤ ਨਹੀਂ ਆ ਸਕਦਾ।
ਇਹ ਆ ਨਹੀਂ ਸਕਦਾ ਜੀ? ਕਿਉਂ ਨਹੀਂ ਆ ਸਕਦਾ ਜੀ ਸਤਾਰਾਂ?
ਇਹ ਤਾਂ ਲੜਾਉਣ ਵਾਲੀ ਗੱਲ ਹੈ ਬਸ ਮੋਚਰ ਤਾਂ।
ਹਾਂਜੀ,
ਇਹ ਤਾਂ ਗੱਲ ਲੜਾਉਣ ਵਾਲੀ ਗੱਲ ਹੈ ਮੋਚਰ ਦੀ ਤਾਂ।
ਨਹੀਂ ਆਪਾਂ ਕਿੰਨਾ ਚਾਹੀਦਾ, ਆਪਾਂ ਕਿਸ ਹਿਸਾਬ ਨਾਲ ਕਿੱਥੋਂ ਤੱਕ ਆਪਾਂ ਵਧਾ ਸਕਦੇ ਹਾਂ ਜੀ ਮੋਇਸਚਰ, ਕਿੱਥੋਂ ਤੱਕ ਤੁਹਾਡੇ ਹਿਸਾਬ ਨਾਲ ਸਹੀ ਹੋਣਾ?
ਮੂੰਜੀ ਤੇਲਾ ਖਾਈ ਜਾਂਦੀ, ਮਜਬੂਰੀ ਨੂੰ ਵਢਾਉਣੀ ਪੈਂਦੀ, ਕਰੀਏ ਕੀ? ਉੱਤੇ ਤੇਲਾ ਚੜ ਗਿਆ, ਮੂੰਜੀ ਲੰਮੇ ਪੈ ਗਈ, ਥੱਲੇ ਪੈਲੀਆਂ ਗਿੱਲੀਆਂ ਨੇ, ਮੋਚਰ ਕਿੱਥੋਂ ਆਏਗਾ ਸਹੀ?
ਹੂੰ ਇੱਕ ਅੰਕਲ ਜੀ, ਚਲੋ ਮੈਂ ਤੁਹਾਡੇ ਬੱਚਿਆਂ ਵਰਗਾ ਹਾਂ, ਮੇਰੀ ਤੀਹ ਬੱਤੀ ਸਾਲ ਏਜ ਹੈ, ਉਮਰ ਆ। ਮੈਂ ਮੰਨ ਲਓ ਮੈਨੂੰ ਐਂ ਲੱਗਦਾ ਵੀ ਇਹ ਜਿਹੜਾ ਸਰਕਾਰ ਨੇ ਪੈਮਾਨਾ ਬਣਾਇਆ ਨਾ ਸਤਾਰਾਂ ਮੋਇਸਚਰ ਦਾ, ਇਹ ਗਲਤ ਹੈ।
ਹਾਂ ਹਾਂ, ਆਹ ਗਲਤ ਹੈ, ਗਲਤ ਹੈ।
ਇਹ ਪੁਰਾਣੇ ਸਮੇਂ ਦਾ ਸੀਗਾ।
ਘੱਟ ਤੋਂ ਘੱਟ ਪੱਚੀ ਪੁੱਚੀ ਚਾਹੀਦਾ।
ਇਹ ਅੰਕਲ ਜੀ ਪੁਰਾਣੇ ਸਮੇਂ ਦਾ ਸੀ। ਪੁਰਾਣੇ ਸਮੇਂ ਦਾ ਪਤਾ ਕਿਵੇਂ ਸੀ?
ਹਾਂ,
ਜਿਹੜਾ ਸਮਾਂ ਪਹਿਲਾਂ ਸੀ, ਜਿੱਦਾਂ ਤੁਸੀਂ ਵੱਢਦੇ ਸੀਗੇ ਜੀ ਹੱਥ ਨਾਲ, ਹੱਥ ਨਾਲ ਵੱਢਦੇ ਸੀ, ਫਿਰ ਉਹ ਸੁੱਕਦੀ ਸੀ, ਫਿਰ
ਪਈ ਰਹਿੰਦੀ ਸੀ ਸੁੱਕ ਜਾਂਦੀ।
ਉਹ ਅੱਠ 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 ਦਿਨ ਪੈਲੀ 'ਚ ਪਈ ਰਹਿੰਦੀ ਸੀ, ਲਾਂਦੇ ਚਲਾਉਂਦੇ
ਝਾੜਦੇ ਸੀ। ਇਹ ਇਹ ਮੇਰੀ ਗੱਲ ਗਲਤ ਹੈ ਕਿ ਸਹੀ ਹੈ ਜੀ? ਇਹ ਇਹ ਪੁਰਾਣੇ ਸਮੇਂ ਵਾਲਾ ਉਹ ਮੋਇਸਚਰ ਚੱਲਦਾ ਆ ਰਿਹਾ ਜੀ।
ਨਹੀਂ, ਸਹੀ ਹੈ, ਸਹੀ ਹੈ।
ਇਹ ਇਹ ਉਹੀ ਚੱਲਦਾ ਆ ਰਿਹਾ ਨਾ ਜੀ।
ਉਦੋਂ ਤਾਂ ਮੋਚਰ ਵੀ ਨਹੀਂ ਹੁੰਦੇ ਸੀ ਇਹਦੇ।
ਇਹ ਇਹ ਸਰਕਾਰ ਨੂੰ ਪੈਮਾਨਾ ਬਦਲਣਾ ਚਾਹੀਦਾ ਜੀ ਇਹ।
ਹਾਂ ਜੀ। ਉੱਥੇ ਜ਼ਿਆਦਾ ਸੁੱਕ ਜਾਂਦੀ ਸੀ, ਪੁਰਾਣੇ ਬੁੜੇ ਲੈ ਕੇ ਪੰਪ ਸਪਰੇਅ ਮਾਰ ਮਾਰ ਲਿਆਂਦੇ ਸੀ, ਵਜਨ ਨਹੀਂ ਦਿੰਦੀ।
ਹਾਂ, ਵਜਨ ਨਹੀਂ ਦਿੰਦੀ।
ਆਹੋ, ਪਾਣੀ ਪਾ ਪਾ ਲਿਆਉਂਦੇ ਸੀ।
ਅਸੀਂ ਨਿੱਕੇ ਨਿੱਕੇ ਰਹਿ ਗਏ, ਲਿਆਓ ਪਾਣੀ, ਲਿਆਓ ਬਾਲਟੀਆਂ ਭਰ ਭਰ ਕੇ ਅਸੀਂ ਕਾਟ ਦਿੰਦੇ ਆ।
ਇਹ ਇਹ ਪੁਰਾਣੀ ਗੱਲ ਤੁਸੀਂ ਸੁਣਾ ਰਹੇ ਹੋ ਜੀ।
ਬਹੁਤ ਪੁਰਾਣੀਆਂ ਗੱਲਾਂ ਨੇ, ਬਹੁਤ ਪੁਰਾਣੀਆਂ, ਤੋਂ ਵੀਹ ਪੱਚੀ ਸਾਲ ਪੁਰਾਣੀਆਂ ਗੱਲਾਂ ਨੇ।
ਇਹ ਉਦੋਂ ਪਾਣੀ ਛਿੜਕ ਕੇ ਲਿਆਉਣ ਵਾਲੀ ਗੱਲ ਸੀ ਜੀ।
ਹਾਂ, ਛਿੜਕ
ਹੈਂ,
ਹਾਂ ਹਾਂ, ਉਹ
ਬਾਹਲਾ ਸੁੱਕਦਾ ਸੀ ਵਾਲ, ਬੋਰੀ ਦੀ ਬੋਰੀ 'ਚ ਮੂੰਜੀ ਲਿਆਂਦੀ ਹੁੰਦੀ ਸੀ, ਤੁੰਨ ਤੁੰਨ ਕੇ
ਹੂੰ
ਅਨਾਜ ਥੋੜਾ ਹੁੰਦਾ ਸੀ ਉਦੋਂ ਵੀ।
ਬੋਰੀ ਮੂੰਜੀ ਭਰ ਦਿੰਦੇ ਸੀ। ਹੈਂ,
ਮੂੰਜੀ
ਵੀ ਉਦੋਂ ਥੋੜੇ ਹੁੰਦੇ ਹਨਾ ਅਨਾਜ।
ਥੋੜੇ ਹੁੰਦੇ ਆ।
ਠੀਕ।
आपसे जी पीछे मांगा जी, जाने जी के बिकदी कौन जी, इस शहर में पीछे दे दे रखे जी, जाने खरीद कर दे कौन।
ਹੂੰ ਹੂੰ ਅੱਜ ਮੈਂ ਦੋ ਤਿੰਨ ਜਗ੍ਹਾ ਵੇਖੀ ਹੈ ਖਰੀਦ, ਕੋਈ ਇੱਕੀ ਸੌ ਚਾਲੀ, ਕੋਈ ਇੱਕੀ ਸੌ ਸੱਤਰ ਜਾਂ ਇੱਕੀ ਸੌ ਅੱਸੀ ਵੀਹ ਵਿਕੀ ਹੈ।
ਛੱਬੀ ਕਿ ਚੌਦਾਂ?
ਚੌਦਾਂ ਜੀ,
ਛੱਬੀ ਦਾ ਫਿਰ ਦੋ ਹਜ਼ਾਰ ਹੀ ਜਾਏਗੀ।
ਛੱਬੀ ਵਿਕੀ ਹੈ ਜੀ ਉੱਨੀ ਸੌ ਪੰਜਾਹ ਬਾਈ ਮੋਇਸਚਰ ਦੀ।
ਜੇ ਅੰਕਲ ਜੀ ਆਪਾਂ ਤੁਸੀਂ ਸੋਚਦੇ ਹੋ ਵੀ ਸਾਡੀ ਇਹ ਸਰਕਾਰੀ ਖਰੀਦ ਹੋ ਜਵੇ, ਜੋ ਹਾਲਾਤ ਮੈਨੂੰ ਮੈਂ ਚਾਰ ਦਿਨ ਹੋ ਗਏ ਨੇ ਮੈਂ ਵੀ ਇੱਥੇ ਧੱਕੇ ਖਾ ਰਿਹਾ ਤੁਹਾਡੇ ਨਾਲ, ਸਰਕਾਰੀ ਖਰੀਦ ਹੋਏਗੀ ਜੀ?
ਨਹੀਂ ਹੁੰਦੀ ਸਰਕਾਰੀ, ਨਹੀਂ ਹੁੰਦੀ। ਨਾ ਨਾ,
ਸਰਕਾਰੀ, ਮੇਰੀ ਗੱਲ ਸੁਣ, ਸਰਕਾਰੀ ਖਰੀਦ ਨਹੀਂ ਹੁੰਦੀ।
ਤੇ ਫਿਰ ਆਪਾਂ ਕਿਸ ਚੀਜ਼ ਦੀ ਉਡੀਕ ਕਰ ਰਹੇ ਹਾਂ ਜੀ?
ਬਾਣੀਏ ਸਾਡੇ ਕੋਲ ਲੈ ਕੇ ਸੈਂਤੀ ਕਿਲੋ ਦਾ ਕੱਟਾ, ਸਾਢੇ ਸੈਂਤੀ ਕਿਲੋ ਦਾ ਕੱਟਾ ਭਰਾ ਰਹੇ ਨੇ, ਸਿੱਧੀ ਗਵਰਨਮੈਂਟ ਨੂੰ ਜਾਊਗੀ।
ਹਾਂ,
ਸਿੱਧੀ ਗਵਰਨਮੈਂਟ
ਪੰਜ ਚਾਰ ਪੰਜ ਸੌ ਚਾਰ ਸੌ ਰੁਪਏ ਕੁਇੰਟਲ ਪਿੱਛੇ ਉਹ ਲੈ ਰਹੇ ਨੇ।
ਆਪਾਂ ਨੂੰ ਫਿਰ ਮੰਨ ਲਓ ਘਾਟਾ ਪੈ ਰਿਹਾ ਜੀ ਫਿਰ, ਹੈਂ।
जी।
ਜ਼ਿਮੀਂਦਾਰ ਸ਼ੁਰੂ ਦਾ ਘਾਟਾ ਜੀ, ਜਦੋਂ ਜੰਮਿਆ ਜਦੋਂ ਦਾ ਘਾਟਾ
ਉਹ ਦੇਖੋ ਜੀ, ਉਹ ਉਹ ਸਾਢੇ ਸੈਂਤੀ ਕਿਲੋ ਦਾ ਉਹ ਭਰਿਆ ਕੱਟਾ ਪਿਆ,
ਠੀਕ ਹੈ ਜੀ।
ਸਾਰੇ ਪਰ ਸਾਢੇ ਸੈਂਤੀ ਦੇ ਭਰੇ ਹੋਏ ਨੇ।
ਹੂੰ, ਮੰਨ ਲਓ ਆਪਣੇ ਕੋਲ ਤਾਂ ਖਰੀਦ ਲਿਆ ਇਹਨਾਂ ਨੇ ਇੱਕੀ ਸੌ, ਸਾਢੇ ਇੱਕੀ ਸੌ, ਬਾਈ ਸੌ, ਤੇ ਉੱਥੇ ਵੇਚਿਆ ਇਹਨਾਂ ਨੇ ਤੇਈ ਸੌ ਤੀਹ, ਤੇਈ ਸੌ ਵੀਹ ਜੀ। ਇੱਕ ਹੋਰ ਵੀ ਮੈਂ ਮੰਨ ਲਓ ਰਾਈਸ ਮਿਲਰਸ ਦੇ ਨਾਲ ਮਾੜਾ ਮੋਟਾ ਸੰਬੰਧ ਹੈਗਾ ਏ, ਉਹ ਪਤਾ ਕੀ ਕਹਿੰਦੇ ਨੇ ਜੀ, ਜੋ ਉਹਨਾਂ ਦੀ ਜ਼ੁਬਾਨੀ ਹੈ, ਕਹਿੰਦੇ ਜਿਹੜੇ ਤੁਹਾਨੂੰ ਪਿਛਲੀ ਵਾਰੀ ਅਸੀਂ ਦਿੱਤੇ ਸੀ ਨਾ ਪੈਸੇ, ਉਹ ਸੂਤ ਸਮੇਤ ਤੁਹਾਡੇ ਕੋਲੋਂ ਲੈਣੇ ਨੇ।
ਲੈਣੇ ਨੇ
ਬਾਈ ਸੌ ਤਿੰਨ ਸੀ ਨਾ ਰੇਟ ਅੰਕਲ ਜੀ ਪਿਛਲੀ ਵਾਰੀ,
ਪੰਦਰਾਂ ਸੌ।
ਹਾਂ ਹਾਂ,
ਬਾਈ ਸੌ ਤਿੰਨ ਸੀ ਨਾ, ਤੇ ਆਪਾਂ ਵੇਚਿਆ ਚੌਵੀ ਸੌ, ਸਾਢੇ ਚੌਵੀ ਸੌ, ਪੱਚੀ ਸੌ।
हाँ भाई को
ਹਾਂ, ਵੇਚੀ
ਕਹਿੰਦੇ ਨੇ ਉਹ ਜਿਹੜੇ ਤੁਹਾਨੂੰ ਦੋ ਦੋ ਸੌ ਰੁਪਈਆ ਦਿੱਤਾ ਹੈ ਨਾ ਅਸੀਂ, ਉਹ ਐਤਕੀ ਤੁਹਾਡੇ ਕੋਲੋਂ ਵਾਪਸ ਲੈਣਾ, ਉਹ ਵੀ ਵਿਆਜ ਸਮੇਤ।
ਐਤਕੀ ਪੰਦਰਾਂ ਸੌ ਨੂੰ ਕੀ ਬਟੰਡਿਆ, ਕੀ ਰੇਟ ਵੇਚੀ ਹੈ? ਪੱਚੀ ਸੌ, ਚੌਵੀ ਸੌ, ਛੱਬੀ ਸੌ, ਪਰ ਬੱਤੀ ਤੇਤੀ ਸੌ।
ਅੱਛਾ, ਝਾੜ ਝਾੜ ਝੂੜ ਦਾ ਸੁਣਨ ਦਾ ਮਿਲਿਆ ਅੰਕਲ ਜੀ ਆਪਾਂ ਨੂੰ ਕੋਈ ਆਈਡੀਆ?
ਅਠੱਤੀ ਸੌ ਰੁਪਏ, ਅਠੱਤੀ ਸੌ।
ਝਾੜ
ਝਾੜ ਬਹੁਤ ਕੰਮ, ਝਾੜ ਝਾੜ ਸਹੀ ਨਹੀਂ।
ਝਾੜ ਵੀ ਸੂਤਰ, ਝਾੜ ਵੀ ਨਹੀਂ ਆਇਆ ਪੰਦਰਾਂ ਸੌ ਨੂੰ।
ਚੌਦਾਂ, ਪੀ ਆਰ ਚੌਦਾਂ ਦਾ ਝਾੜ ਦਾ ਕੋਈ ਆਈਡੀਆ ਲੱਗਾ ਜੀ?
ਹਾਲੇ ਤੱਕ ਤਾਂ ਕੋਈ ਤੁੱਲੀ ਨਹੀਂ ਢੇਰੀ, ਛੱਬੀ ਦਾ ਪਤਾ ਲੱਗ ਜਾਏਗਾ ਕੱਲ ਨੂੰ।
ਇੱਕ ਆਪਣੇ ਪਿੰਡ 'ਚ ਤੁੱਲੀ ਹੈ ਜੀ ਕਿਸੇ ਦੀ, ਉਹ ਮੰਨ ਲਓ ਨੱਬੇ ਬਾਨਵੇਂ ਮਣ ਦੱਸਦਾ ਝਾੜ।
ना जी, मुश्किल है।
ਚੌਦਾਂ ਦਾ
ਮੁਸ਼ਕਲ ਹੈ ਜੀ ਝਾੜ।
ਆਹ ਕਿੱਲੇ ਦੀ ਆਹ ਦੇਖੀ ਇੱਧਰ ਬਈ, ਆਹ ਕਿੱਲੇ ਦੀ ਹੈ।
ਅੱਛਾ, ਜਿਹੜੀ ਉਹ ਪਰੇ ਹੈ ਜੀ, ਹੈਂ।
ਨਾ, ਆਹ ਪਈ ਢੇਰੀ ਜਿਹੜੀ
ਚੌਦਾਂ ਹੈ।
ਅੱਛਾ ਅੱਛਾ, ਪੀ ਆਰ ਚੌਦਾਂ ਹੈ।
ਆਹ ਚੌਦਾਂ ਕਿੱਲੇ ਦੀ ਹੈ।
ਹਾਂ, ਇਹ ਇਹ ਵਾਲੀ ਜੀ, ਇਹ ਵਾਲੀ ਚ ਢੇਰੀ ਜੀ,
ਇਹ ਕਿੱਥੇ ਨੱਬੇ
ਹਾਂ, ਆਹ ਸਾਹਮਣੇ ਵਾਲੀ
ਇਹ ਨੱਬੇ ਮਣ ਨਹੀਂ ਜੀ ਫਿਰ, ਐ ਮੰਨ ਲਓ ਲੋਕੀ ਐਵੇਂ ਮਾਰੀ ਆਉਂਦੇ ਨੇ ਜੀ।
हाँ जी, ये चार किलो की है जी, चौदह ये देख।
ਨਹੀਂ ਵੀ ਮਾਰੀ ਕਿਸੇ ਦੀ ਹੋਏਗੀ, ਕਿਸੇ ਦੀ ਮਰੋਂ ਨਿਕਲ ਵੀ
ਅੱਛਾ ਅੱਛਾ,
हाँ, ये होगा तक ये चौदह चार किलो के देख कितनी है।
ਸਕਦੀ ਕਿਸੇ ਦੀ।
ਚਾਰ ਕਿੱਲਿਆਂ ਕੀ ਚੌਦਾਂ।
हाँ, बैग।
ਕਿਹੜਾ ਪਿੰਡ ਹੈ ਜੀ ਤੁਹਾਡਾ? ਭਾਗਲ ਪਿੰਡ ਹੈ ਤੁਹਾਡਾ।
हाँ जी,
ਠੀਕ ਹੈ। ਕਿੰਨੇ ਦਿਨ ਹੋ ਗਏ ਆਇਆਂ ਨੂੰ?
आज एक तरीक एक तरीक ਨੂੰ ਆਇਆ ਸੀ ਜੀ।
ਇੱਕ ਤਰੀਕ ਨੂੰ ਹੈ।
हाँ जी,
ਆ ਚੌਥਾ ਚੌਥਾ ਦਿਨ ਹੋ ਗਿਆ।
ਨਹੀਂ, ਤੁਹਾਡਾ ਆੜਤੀਆ ਕੀ ਕਹਿੰਦਾ, ਕਿਉਂ ਨਹੀਂ ਖਰੀਦਦਾ ਆੜਤੀਆ?
ਆਜ ਦਿਨ ਉਹ ਖਰੀਦਣ ਦਾ ਧਾਗਾ ਖਰੀਦਦੇ ਕੋਈ ਸੈਲਰ ਵਾਲੇ ਜਵਾਬ ਦੇਣੇ ਆ।
ਠੀਕ ਹੈ।
ਆਪ
ਗਵਰਨਮੈਂਟ ਲੈਂਦੀ ਨਹੀਂ, ਸਰਦਾਰਾਂ ਨੇ ਹੜਤਾਲ ਕੀਤੀ ਹੈ।
ਨਹੀਂ ਅੰਕਲ ਜੀ, ਆਪਾਂ ਨੂੰ ਮੰਨ ਲਓ ਕੋਈ ਤਾਂ ਮਸਲਾ ਹੱਲ ਕਰਨਾ ਪਊਗਾ ਵੀ ਵੀ ਆਪਾਂ ਕਿੰਨੇ ਕੁ ਦੇਰ ਤੱਕ ਤੁਸੀਂ ਵੇਟ ਕਰੋਗੇ, ਕਿੰਨੀ ਕੁ ਦੇਰ ਤੱਕ ਆਪਾਂ ਬੈਠਾਂਗੇ ਇੱਥੇ?
हाँ ਅਫਸਰ
ਅੱਜ ਅੱਜ ਨਹੀਂ, ਅੱਜ ਅੱਜ ਇੱਥੇ ਆਪਾਂ ਰੋਡ ਜਾਮ ਕੀਤਾ ਸੀਗਾ, ਜਿਹੜਾ ਆਪਣਾ ਕੈਥਲ ਰੋਡ ਹੈ, ਉਹਦੇ 'ਚ ਤੁਸੀਂ ਹੈਗੇ ਸੀ ਸ਼ਾਮਲ?
ਸਰਕਾਰੀ ਬੋਲੀ ਆਵੇ ਯਾਰ
ਕੋਈ ਧਿਆਨ ਕੀਤਾ? ਅੱਛਾ, ਅੱਜ ਹੈਗੇ ਸੀ ਤੁਸੀਂ ਇੱਥੇ?
हाँ जी,
ਕੀ ਮਸਲਾ ਹੱਲ ਹੋਇਆ ਉਸ 'ਚ?
मसला हुआ उसी टाइम दे दिया।
ਹਾਂ, ਨਹੀਂ ਐਸ ਡੀ ਐਮ ਤੇ ਕੱਲ ਵੀ ਆਇਆ ਸੀ ਨਾ।
हाँ ऐसे हाँ
ਉਹ ਉਹ ਕੀ ਕਹਿ ਰਿਹਾ ਸੀ ਐਸਡੀਐਮ?
ਸਤਾਰਾਂ ਵਾਲਾ ਹੀ ਕਹਿੰਦੇ ਨੇ ਵੀ ਗੱਡਾ
ਨਹੀਂ, ਸਤਾਰਾਂ ਥੋੜੀ ਆਊਗਾ ਆਪਣੀਆਂ ਮੂੰਜੀਆਂ ਦਾ, ਤੇ ਆਊਗਾ ਸਤਾਰਾਂ ਮੋਇਸਚਰ?
ਤਾਂ ਨਾ ਜੀ।
ਫਿਰ ਤੇ ਉਹ ਤੇ ਮਿੱਠੀ ਗੋਲੀ ਦੇ ਗਿਆ ਆਪਾਂ ਨੂੰ।
ਇਹਨਾਂ ਦਾ ਭਾਜੀ ਉਹ ਇਹਨਾਂ ਦਾ ਇਹਨਾਂ ਦਾ ਉਹਨਾਂ ਨਾਲ ਕੱਟੇ ਨਾਲ ਗੱਡਾ ਬੰਨਿਆ, ਉਹ
हाँ, मिठी गोली दे दे जी।
ਹਾਂ।
ਗੱਡਾ ਦੇ ਦੇ ਕੇ ਨਾ ਕੱਟਾ ਬੰਨਿਆ, ਖੁੱਲਦਾ ਨਹੀਂ ਨਾਲੋਂ। ਉਹ ਭਾਈ ਜੋ ਸਤਾਰਾਂ ਮੋਰਚਾ ਆਣਾ ਨਹੀਂ, ਮੂੰਜੀ ਸਾਡੀ ਵਿਕਣੀ ਨਹੀਂ।
ਨਾ ਕੱਟਾ ਦੇਣਾ ਨਾ ਨਾ ਗੱਡਾ ਦੇਣਾ, ਨਾ ਕੱਟਾ ਖੋਲਣਾ।
ਬਸ ਸਤਾਰਾਂ ਮੋਰਚਾ ਆਣਾ ਨਹੀਂ, ਮੂੰਜੀ ਵਿਕਣੀ ਨਹੀਂ।
ਹੂੰ, ਸਿਆਣੀ ਗੱਲ ਹੈ ਅੰਕਲ ਜੀ ਤੁਹਾਡੀ।
ਇਹ ਤਾਂ ਫਿਰ ਚਲੋ
ਕਮ ਸੇ ਕਮ ਪੱਚੀ ਮੱਛਰ ਹੋਣਾ ਚਾਹੀਦਾ, ਪੱਚੀ ਤੇ ਚਲੋ।
ਚਲੋ ਅੰਕਲ ਜੀ, ਮੈਂ ਪੱਚੀ ਮੋਇਸਚਰ ਨਹੀਂ, ਮੈਂ ਮੰਨ ਲਓ ਐਨ ਮੈਨੂੰ ਐ ਲੱਗਦਾ ਵੀ ਇੱਕੀ ਬਾਈ ਤੇ ਆਸ-ਪਾਸ ਦਾ ਮੋਇਸਚਰ ਸਹੀ ਹੈ। ਜਿਹੜੀਆਂ ਇਹ ਮੂੰਜਰੀਆਂ, ਪਤਾ ਕੀ ਹੈ ਜੀ, ਵੇਖੋ ਮਸ਼ੀਨ ਵੱਢਦੀ ਹੈ, ਮੂੰਜਰਾਂ ਆਪਣੇ ਦਾਣੇ ਅੱਗੇ ਨੇ ਪੱਕ, ਤੇ ਜਿਹੜਾ ਨਾੜੀ ਹੈ ਨਾ, ਨਾੜੀ ਆਪਣਾ ਜਿਹੜਾ ਬੂਟਾ, ਬੂਟੇ ਚੋਂ ਪਾਣੀ ਰਿਸਦਾ ਵਾ ਜਦੋਂ ਮਸ਼ੀਨ ਚੋਂ ਲੰਘਦਾ, ਉਹ ਟੱਚ ਹੋ ਕੇ ਮੋਇਸਚਰ ਆਣਾ ਹੀ ਆਣਾ ਹੈ ਜੀ, ਉਹ ਇਹ ਆਣਾ ਹੀ ਆਣਾ ਵਾ ਜੀ ਇਹ।
हाँ जी।
ਠੀਕ ਹੈ ਜੀ ਅੰਕਲ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਜ਼ਿਮੀਂਦਾਰਾਂ ਨੂੰ ਮਾਰੇ, ਜਿੱਧਰ ਮਰਜ਼ੀ ਭੱਜ ਲਓ, ਜ਼ਿਮੀਂਦਾਰਾਂ ਨੂੰ ਮਾਰੇ ਬਸ।
खबर पूरी ला दी जी आज की।
ਪਤਾ ਮੈਂ ਜ਼ਿਮੀਂਦਾਰ।